ਹੋ ਜਿਹੜੀ ਝੋਟੀ ਫੰਡਰ ਹੋ ਜੇ, ਦਿੰਦੇ ਵੇਚ ਕਸਾਈ ਨੂੰ।
ਹਾਂ, ਹੋ ਸ਼ਾਦੀ ਬਾਅਦ ਬਦਾਮ ਖਵਾਉਂਦਾ ਕੌਣ ਵਿਚੋਲੇ ਬਾਈ ਨੂੰ,
ਹੋ ਜੀਜਾ ਰੁੱਸੇ ਝੱਟ ਮਨਾਉਂਦੇ, ਜੀਜਾ ਰੁੱਸ ਜੇ ਝੱਟ ਮਨਾਉਂਦੇ।
ਉਹ ਤਾਂ ਹੀ ਫੁੱਫੜ ਰੁੱਸਦਾ ਨਾ।
ਰਫਲੋਂ ਚੱਲੇ ਕਾਰਤੂਸ ਨੂੰ, ਮੁੜ ਕੇ ਕੋਈ ਪੁੱਛਦਾ ਨਾ। ਰਫਲੋਂ ਚੱਲੇ ਕਾਰਤੂਸ ਨੂੰ, ਮੁੜ ਕੇ ਕੋਈ ਪੁੱਛਦਾ ਨਾ।
ਹਾਂ, ਉਹ ਕੈਮੀਕਲ ਜੋ ਨਸ਼ੇ ਵਰਤਦਾ, ਜੋਸ਼ ਗਵਾ ਕੇ ਬਹਿ ਜਾਂਦਾ।
ਬਾਲਾ ਹਿਰਸੀ ਭੱਥੇ ਵਿੱਚੋਂ ਤੀਰ ਮੁਕਾ ਕੇ ਬਹਿ ਜਾਂਦਾ।
ਹਾਏ ਕੈਮੀਕਲ ਜੋ ਨਸ਼ੇ ਵਰਤਦਾ, ਹੋਸ਼ ਗਵਾ ਕੇ ਬਹਿ ਜਾਂਦਾ।
ਬਾਲਾ ਹਿਰਸੀ ਭੱਥੇ ਵਿੱਚੋਂ ਏ ਤੀਰ ਮੁਕਾ ਕੇ ਬਹਿ ਜਾਂਦਾ।
ਉਹ ਗਿੱਦੜ ਸ਼ੇਰ ਕਹਾਈ ਜਾਵੇ, ਗਿੱਦੜ ਸ਼ੇਰ ਕਹਾਈ ਜਾਵੇ।
ਹੋ ਲੋੜ ਪੈਣ ਤੇ ਮੁੱਕਦਾ ਨਾ।
ਔਰ ਰਫਲੋਂ ਚੱਲੇ ਕਾਰਤੂਸ ਨੂੰ, ਮੁੜ ਕੇ ਕੋਈ ਪੁੱਛਦਾ ਨਾ।
ਹਾਂ,
ਗੱਦੀਆਂ ਲੱਥੇ ਲਾਟ ਸਾਹਿਬ ਦੇ, ਮੂਹਰੇ ਕੋਈ ਝੁਕਦਾ ਨਾ।
ਕੰਜਰ ਬੰਦੇ ਤਾਈ ਲਾਉਂਦਾ, ਸਾਊ ਬੰਦਾ ਨੇੜੇ ਨਾ।
ਹਾਏ ਮਹਿਕ ਬਿਹੂਣੇ ਫੁੱਲ ਦੁਆਲੇ, ਭੌਰ ਮਾਰਦੇ ਗੇੜੇ ਨਾ।
ਜਦੋਂ ਬੇਸਬਾ ਬੁੱਢੀ ਹੋ ਜੇ, ਜਦੋਂ ਬੇਸਬਾ ਬੁੱਢੀ ਹੋ ਜੇ,
ਹਾਂ, ਹਾਏ ਮੁਫਤ ਖੋਰ ਵੀ ਢੁਕਦਾ ਨਾ।
ਰਫਲੋਂ ਚੱਲੇ ਕਾਰਤੂਸ ਨੂੰ, ਮੁੜ ਕੇ ਕੋਈ ਪੁੱਛਦਾ ਨਾ। ਰਫਲੋਂ ਚੱਲੇ ਕਾਰਤੂਸ ਨੂੰ, ਮੁੜ ਕੇ ਕੋਈ ਪੁੱਛਦਾ ਨਾ।
ਉਹ ਕੰਡਮ ਗੱਡੀ ਤਾਂ ਹੀ ਮਿਲਦੀ, ਗੈਰ ਦੇ ਅੰਦਰ ਜਗ੍ਹਾ ਨਹੀਂ।
ਸਾਧ ਕਲੰਕੀ ਤਾਈ ਲੋਕੀ ਕਰਨ ਦੇਮ ਦੇ ਗਜਾ ਨਹੀਂ।
ਉਹ ਕੰਡਮ ਗੱਡੀ ਤਾਂ ਹੀ ਮਿਲਦੀ, ਹੋ ਗੈਰ ਦੇ ਅੰਦਰ ਜਗ੍ਹਾ ਨਹੀਂ।
ਸਾਧ ਕਲੰਕੀ ਤਾਈ ਲੋਕੀ ਕਰਨ ਦੇਮ ਦੇ ਗਜਾ ਨਹੀਂ।
ਉਹ ਚਾਲੂ ਆਸ਼ਿਕ ਹੁਸਨ ਹੰਡਾ ਕੇ, ਚਾਲੂ ਆਸ਼ਿਕ ਹੁਸਨ ਹੰਡਾ ਕੇ।
ਫੋਨ ਕੁੜੀ ਦਾ ਚੁੱਕਦਾ ਨਾ।
ਉਹ ਕੰਡੀਓਂ ਲੱਥੇ ਲਾਟ ਸਾਹਿਬ ਦੇ, ਗੱਦੀਆਂ ਲੱਥੇ ਲਾਟ ਸਾਹਿਬ ਦੇ, ਮੂਹਰੇ ਕੋਈ ਝੁਕਦਾ ਨਾ।
ਸ਼ਮਲੇ ਵਾਲਿਆ ਸੱਤ ਸਲਾਮਾਂ ਹੁੰਦੀਆਂ ਚੜ੍ਹਦੇ ਸੂਰਜ ਨੂੰ।
ਤੇ ਤੁਪਕਾ ਵੀ ਨਾ ਪਾਣੀ ਦੇਵੇ, ਹੋ ਦੁਨੀਆ ਢਲਦੇ ਸੂਰਜ ਨੂੰ।
ਸ਼ਮਲੇ ਵਾਲਿਆ ਸੱਤ ਸਲਾਮਾਂ ਹੁੰਦੀਆਂ ਚੜ੍ਹਦੇ ਸੂਰਜ ਨੂੰ।
ਹੋ ਤੁਪਕਾ ਵੀ ਨਾ ਪਾਣੀ ਦੇਵੇ, ਹਾਏ ਦੁਨੀਆ ਢਲਦੇ ਸੂਰਜ ਨੂੰ।
ਇਹ ਤਾਂ ਸੱਜਣਾ ਗੇੜ ਸਮੇਂ ਦਾ, ਇਹ ਤਾਂ ਸੱਜਣੋਂ ਗੇੜ ਸਮੇਂ ਦਾ।
ਉਹ ਸਮਾਂ ਕਿਸੇ ਤੋਂ ਰੁਕਦਾ ਨਾ,
ਰਫਲੋਂ ਚੱਲੇ ਕਾਰਤੂਸ ਨੂੰ,
ਉਹ ਮੁੜ ਕੇ ਕੋਈ ਪੁੱਛਦਾ ਨਾ।
ਰਫਲੋਂ ਚੱਲੇ ਕਾਰਤੂਸ ਨੂੰ, ਪੁੱਛਦਾ ਨਾ।
ਉਹ ਮੁੜ ਕੇ ਕੋਈ ਪੁੱਛਦਾ ਨਾ। ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।